ਪਸ਼ੂ ਪਾਲਣ ਸਾਥੀਓ, ਸਤਿ ਸ੍ਰੀ ਅਕਾਲ। ਮੈਂ Lakhwinder dairyfarm Khiala ਤੋਂ। ਅੱਜ ਤੁਹਾਨੂੰ ਨਾ ਡਰਾਈ ਮੱਝਾਂ ਦੀ ਖੁਰਾਕ ਬਾਰੇ ਦੱਸਦੇ ਹਾਂ। ਜਦੋਂ ਆਪਣੀ ਮੱਝ ਡਰਾਈ ਹੋ ਜਾਂਦੀ ਹੈ, ਉਹਨੂੰ ਆਪਾਂ ਜ਼ਿਆਦਾ ਦਾਣਾ ਨਹੀਂ ਦੇਣਾ, ਬਸ ਦਾਣਾ ਇੰਨਾ ਕੁ ਦੇਣਾ ਵੀ ਉਹਦਾ ਢਿੱਡ ਭਰ ਜੇ। ਜਿਵੇਂ ਤੁਹਾਨੂੰ ਅਸੀਂ ਇੱਕ ਆ ਵੀਡੀਓ 'ਚ ਮੱਝ ਦਿਖਾ ਰਹੇ ਹਾਂ, ਜਿਹੜੀ ਇਹ ਆਪਣੀ ਮੱਝ ਹੈ, ਇਹ ਜਿੱਦਾਂ ਦੀ ਦੁੱਧੋਂ ਹਟੀ ਹੈ, ਇਹਨੂੰ ਅੱਧਾ ਕਿੱਲੋ ਤੋਂ ਵੱਧ ਦਾਣਾ ਨਹੀਂ ਪਾਇਆ, ਬਸ ਇਹਦਾ ਢਿੱਡ ਭਰਿਆ ਤੂੜੀ ਨਾਲ। ਹੁਣ ਤੁਸੀਂ ਇਹ ਦੇਖ ਲਓ, ਇਹ ਮੱਝ ਦੀ ਸਿਹਤ ਪੂਰੀ ਵਧੀਆ ਹੈ। ਕੋਈ ਇਹਨੂੰ ਫੀਡ ਸਪਲੀਮੈਂਟ ਨਹੀਂ, ਕੋਈ ਲੇਵਾ ਬਣਾਉਣ ਵਾਲੀ ਦਵਾਈ ਨਹੀਂ ਦਿੱਤੀ, ਕੁਛ ਨਹੀਂ, ਸਿਰਫ ਇਹਨੂੰ ਸੁੱਕੀ ਤੂੜੀ ਤੇ ਮਾੜਾ ਮੋਟਾ ਚੋਕਰ ਨਾਲ ਪਾਲੀ ਹੈ। ਹੁਣ ਤੁਸੀਂ ਦੇਖੋ ਇਹਦਾ ਸਰੀਰ ਪੂਰਾ ਵਧੀਆ, ਸਿਹਤ ਹੈ ਇਹਦੀ, ਪੂਰਾ ਵਧੀਆ ਵਜਨ ਹੈ, ਕੋਈ ਲਿੱਸੀ ਨਹੀਂ। ਜਦੋਂ ਹੁਣ ਇਹ ਮੱਝ ਨੇ ਸੂਣਾ, ਹਫ਼ਤਾ 10 ਦਿਨ ਰਹਿ ਗਏ ਤੇ ਜਦੋਂ ਇਹ ਮੱਝ ਸੂ ਪਈ, ਸੂਣ ਤੋਂ 5-7 ਦਿਨ ਬਾਅਦ ਇਹਨੂੰ ਦਾਣਾ ਦੇਣਾ ਅਸੀਂ ਸਟਾਰਟ ਕਰ ਦਾਂਗੇ। ਜਿੰਨਾ ਮਰਜ਼ੀ ਤੁਸੀਂ ਦਾਣਾ ਦੇ ਦਿਓ, ਇਹ ਉਨਾ ਹੀ ਖਾ ਜੂਗੀ। ਆਪਾਂ ਕੀ ਕਰਦੇ ਹਾਂ, ਸੂਣ ਤੋਂ 2-3 ਮਹੀਨੇ ਪਹਿਲਾਂ ਤੇਲ ਦੇਤਾ, ਲੇਟੀ ਪਾਤੀ, ਉਹ ਚੀਜ਼ਾਂ ਦੇਈ ਜਾਂਦੇ ਹਾਂ, ਉਹ ਮੱਝ ਦਾ ਲੀਵਰ ਫੈਂਟੀ ਹੋ ਜਾਂਦਾ, ਐਡੀ ਮੋਟੀ ਹੋ ਜਾਂਦੀ ਹੈ। ਫਿਰ ਜਦੋਂ ਸੂੰਦੀ ਹੈ, ਫਿਰ 2 ਹਫ਼ਤੇ ਉਹ ਦਾਣਾ ਨਹੀਂ ਖਾਂਦੀ, ਉਹੀ ਟਾਈਮ ਹੁੰਦਾ ਦੁੱਧ ਲੈਣ ਦਾ। ਇਸ ਲਈ ਵੀਰੋ, ਨਾਲੇ ਤਾਂ ਜੇ ਆਪਾਂ ਇਹਨੂੰ ਦਾਣਾ ਘੱਟ ਦੇਵਾਂਗੇ, ਆਪਣੇ ਪੈਸੇ ਬਚਣਗੇ। ਦੂਜਾ, ਜਦੋਂ ਅਗਲੀ ਵਾਰ ਇਹ ਸੂਗੀ ਮੱਝ, ਉਦੋਂ ਵਧੀਆ ਦਾਣਾ ਖਾਊਗੀ। ਜਿੰਨਾ ਤੁਸੀਂ ਦਾਣਾ ਪਾਓਗੇ, ਉਨਾ ਹੀ ਫਿਰ ਇਹ ਮੱਝ ਦਾਣਾ ਖਾਊਗੀ। ਨਾਲੇ ਪਿਛਲੇ ਸਾਲ ਨਾਲੋਂ ਦੇਖਿਓ ਤੁਸੀਂ, ਦੁੱਧ ਵੱਧ ਦੇਊਗੀ। ਬਸ ਇੱਕੋ ਹੀ ਗੱਲ ਯਾਦ ਰੱਖਣੀ ਹੈ ਤੁਸੀਂ, ਜਦੋਂ ਤੁਹਾਡੀ ਮੱਝ ਸੂੰਦੀ ਹੈ, ਸੂਣ ਤੋਂ ਜਿੰਨਾ ਟਾਈਮ ਉਹਨੇ ਦੁੱਧ ਦੇਣਾ, 7 ਮਹੀਨੇ ਦਿੰਦੀ ਹੈ, 8 ਮਹੀਨੇ ਦਿੰਦੀ ਹੈ, ਜਦੋਂ ਡਰਾਈ ਹੋ ਗਈ ਉਦੋਂ ਦਾਣਾ ਬਿਲਕੁਲ ਨਹੀਂ ਦੇਣਾ। ਉਦੋਂ ਪਹਿਲਾਂ ਪੂਰੀ ਡੋਜ਼ ਹੀ ਦਾਣੇ ਦੀ ਦੇਣੀ ਹੈ। ਐ ਨਹੀਂ ਵੀ ਜੇ 5-6 ਕਿੱਲੋ ਦੁੱਧ ਆ ਯਾਰ, ਇਹਦਾ ਦਾਣਾ ਘਟਾ ਦਿਓ, ਫੇਰ ਨਹੀਂ। ਦਾਣਾ ਘਟਾਉਂਗੇ ਫਿਰ ਉਹ ਲਿੱਸੀ ਹੋ ਜਾਊਗੀ, ਫਿਰ ਤੁਹਾਨੂੰ ਸੂਣ ਤੋਂ ਪਹਿਲਾਂ ਫੇਰ ਸੇਵਾ ਕਰਨੀ ਪਊ। ਜਿੰਨਾ ਚਿਰ ਤੁਹਾਡੀ ਮੱਝ ਦੁੱਧ ਦਿੰਦੀ ਹੈ, ਉਹਨੂੰ ਪੂਰੀ ਡੋਜ਼ ਹੀ ਦੇਣੀ ਹੈ, ਚਾਹੇ ਉਹ 3 ਕਿੱਲੋ ਦੁੱਧ ਦਿੰਦੀ ਹੈ, ਤਾਂ ਤੁਹਾਡੀ ਮੈਂਸ ਦੀ ਸਿਹਤ ਪੂਰੀ ਵਧੀਆ ਰਹੂਗੀ। ਤੇ ਜਦੋਂ ਡਰਾਈ ਹੋ ਗਈ ਜ਼ਿਆਦਾ, ਫਿਰ ਕੁਛ ਹੋਰ ਪਾਉਣ ਦੀ ਲੋੜ ਨਹੀਂ। ਬਸ ਤੁਸੀਂ ਇਹੀ ਗੱਲਾਂ ਦਾ ਧਿਆਨ ਰੱਖਣਾ ਵੀ ਦੁੱਧ ਦੇਣ ਤੱਕ ਮੱਝ ਨੂੰ ਪੂਰਾ ਦਾਣਾ, ਜਦੋਂ ਡਰਾਈ ਹੋ ਗਈ ਦਾਣਾ ਬੰਦ, ਫਿਰ ਸੂਣ ਤੋਂ ਬਾਅਦ। ਸੋ ਸਾਥੀਓ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਧੰਨਵਾਦ।